ਇਹਦਾ ਇੰਜਨ ਵੀਰੇ ਜਾਮ ਕਰਿਆ ਹੋਇਆ ਹੈਗਾ, ਸਰਵਿਸ ਨਹੀਂ ਇਹਦੀ ਵੀਰੇ ਕਰਾਈ ਸੀਗੀ। ਐਕਟਿਵਾ ਚੱਲਦੀ ਆ ਵੀਰੇ ਖੇਤਾਂ ਦੇ ਵਿੱਚ। ਦੇਖੋ ਵੀਰੇ ਕਿਵੇਂ ਮਿੱਟੀ ਲੱਗੀ ਕਬੈਲਾਂ ਨੂੰ, ਦੇਖੋ। ਸਰਵਿਸ ਨਹੀਂ ਨਾ ਵੀਰੇ ਹੋਈ ਹੈਗੀ ਇਹਦੀ, ਤਾਂ ਕਰਕੇ ਜਾਮ ਹੋ ਗਈ, ਮਿੱਟੀ ਖਿੱਚ ਗਈ। ਆਹ ਦੇਖੋ ਜੀ ਕਿਵੇਂ ਪਿਸਟਨ ਵੱਢਿਆ ਪਿਆ, ਦੇਖੋ ਸੀਜ਼ ਕਰੀ ਪਈ, ਦੇਖੋ ਜੀ, ਸਰਵਿਸ ਨਹੀਂ ਕਰਾਈ ਇਹਦੀ, ਸਰਵਿਸ ਨਾ ਹੋਣ ਕਰਕੇ। ਬੋਲੋ ਕੁਛ।
ਕੀ ਹੋ ਗਿਆ ਚੀਨੇ ਨੂੰ?
ਇਹਦੀ ਕ੍ਰੈਂਕ ਰਾਡ ਤੇ ਪਿਸਟਨ ਤੇ ਅਸੈਂਬਲੀ ਆਪਾਂ ਨਵੀਂ ਪਵਾਵਾਂਗੇ, ਇਹਦੇ ਫੇਰ ਓਕੇ ਰਿਪੋਰਟਾਂ ਹੋਣਗੀਆਂ।
ਠੀਕ ਆ, ਪਹਿਲਾਂ ਵਰਗੀ ਬਣ
ਹਾਂ, ਪਹਿਲਾਂ ਵਰਗੀ ਬਣੂਗੀ, ਜਮਾ ਸਾਇਲੈਂਟ ਇੰਜਨ ਬਣੂ ਇਹਦਾ।
ਠੀਕ ਹੈ।
ਕ੍ਰੈਂਕ ਦੇ ਬੈਰਿੰਗ ਪਾਵਾਂ SKF ਦੇ।
ਓਕੇ।
ਕ੍ਰੈਂਕ ਰਾਡ, ਕ੍ਰੈਂਕ ਰਾਡ ਦੀ ਅਸੈਂਬਲੀ। ਹਾਕਮ ਅੰਕਲ ਖਰਾਦੀ ਤੋਂ ਕਰਾਵਾਂ ਕੰਮ ਇਹਦਾ ਆਪਾਂ, ਰਾਮਬਾਗ ਰੋਡ। ਹਾਂਜੀ, ਆਪਾਂ ਲੱਗੇ ਕਰਨ ਫਿੱਟ ਸਕੂਟਰੀ ਕਰਦਾ, ਓਕੇ ਰਿਪੋਰਟ ਹੈ, ਦਿਖਾਉਣਾ ਸਟਾਰਟ ਕਰਦੇ ਹਾਂ। ਜਮਾ ਸਾਇਲੈਂਟ ਹੋ ਗਈ ਸਕੂਟਰੀ। ਨਵੀਂ ਕ੍ਰੈਂਕ ਰਾਡ ਪਾਤੀ ਇਹਦੇ ਆਪਾਂ, ਕ੍ਰੈਂਕ ਰਾਡ ਪਵਾ ਕੇ, ਅਸੈਂਬਲੀ ਪਵਾ ਕੇ। ਆਹ ਦੇਖੋ ਵੀਰੇ, ਫਿਲਟਰ ਦਾ ਕੀ ਹਾਲ ਹੋਇਆ ਇਹਦਾ। ਜਿਹੜੀ ਐਕਟਿਵਾ ਖੋਲ੍ਹੀ ਸੀ ਨਾ ਮੈਂ ਇੰਜਨ ਵਾਸਤੇ, ਆਹ ਦੇਖੋ ਕੀ ਹਾਲ ਹੋਇਆ। ਕਹਿੰਦੇ ਸਰਵਿਸ ਅਸੀਂ ਹੁਣੀ ਕਰਵਾਈ ਸੀ ਮਹੀਨਾ ਪਹਿਲਾਂ, ਮਹੀਨੇ ਚ ਆਹ ਹਾਲ ਤਾਂ ਹੁੰਦਾ ਨਹੀਂਗਾ ਵੀਰੇ ਐਕਟਿਵਾ ਦਾ। ਆਹ ਇਹਦਾ ਇੰਜਨ ਆ ਵੀਰੇ, ਫੁੱਲ ਕੰਮ ਕਰਿਆ ਇਹਦਾ ਇੰਜਨ ਦਾ। ਆਹ ਇਹਦਾ ਫਿਲਟਰ ਹੈਗਾ। ਆਹ ਦੇਖੋ ਜੀ, ਪ੍ਰਦੂਸ਼ਣ ਫਿਲਟਰ ਕਿਵੇਂ ਹੋਇਆ ਹੈ, ਕਿੰਨੀ ਮਿੱਟੀ ਵੜ ਗਈ ਦੇਖੋ ਫਿਲਟਰ ਦੇ ਵਿੱਚ, ਦੇਖੋ ਜੀ ਡਸਟ। ਇਹ ਸਰਵਿਸ ਵੀਰੇ ਲੇਟ ਹੋਣ ਕਰਕੇ ਪ੍ਰਦੂਸ਼ਣ।
ਚਲੋ।
ਹਾਂਜੀ, ਆਪਾਂ ਵੀਰੇ ਕੰਮ ਕਰਿਆ ਸਕੂਟਰੀ ਦੇ ਇੰਜਨ ਦਾ ਫੁੱਲ। ਇਹ ਸਕੂਟਰੀ ਜਾਮ ਹੋ ਗਈ ਸੀਗੀ। ਹਾਂਜੀ ਵੀਰੇ, ਦੱਸੋ ਕਿਵੇਂ ਹੋਇਆ ਕੰਮ ਆਪਣਾ?
ਹਾਂ ਬਾਈ, ਇੱਕ ਨੰਬਰ ਹੋਇਆ ਕੰਮ ਪੂਰਾ ਵਧੀਆ ਯਾਰ।
ਤੇ ਇਹ ਸਕੂਟਰੀ ਹੈ ਕਿੱਥੋਂ ਆ ਗਈ?
ਇਹ ਬਾਈ ਸੁੱਖਪੁਰੇ ਮੌੜ ਤੋਂ ਆ ਸਕੂਟਰੀ, ਆਪਣੇ ਰਿਸ਼ਤੇਦਾਰੀ ਤੋਂ।
ਅੱਛਾ, ਤੇ ਆਪਾਂ ਹੁਣ ਚੱਲਦੀ ਵਧੀਆ ਸਕੂਟਰੀ ਪੂਰੀ ਵਧੀਆ ਚੱਲਦੀ ਹੈਗੀ?
ਓਕੇ, ਓਕੇ, ਓਕੇ।
ਕੋਈ ਦਿੱਕਤ ਕੋਈ?
ਕੋਈ ਦਿੱਕਤ ਨਹੀਂ ਹੈਗੀ।
ਓਕੇ।
ਇੱਕ ਨੰਬਰ ਆ ਬਾਈ, ਵਧੀਆ ਕੰਮ ਆ, ਸੋਹਣਾ ਕਰਦਾ ਬਾਈ ਕੰਮ।
ਪਹਿਲਾਂ ਆਪਾਂ ਕੰਮ ਕਰਿਆ ਸੀ ਡੀਲੈਕਸ ਦਾ।
ਹਾਂ, ਡੀਲੈਕਸ ਇੰਜਨ ਕਰਾਈ ਪਹਿਲਾਂ ਆਪਾਂ ਭਾਈ ਤੋਂ 2 ਕੁ ਮਹੀਨੇ ਪਹਿਲਾਂ, ਉਦੋਂ ਵੀ ਫੁੱਲ ਸੈਟੀਸਫਾਈ ਆ ਆਪਾਂ, ਕੋਈ ਚੱਕਰ ਨਹੀਂ ਹੈ।
ਵੀਡੀਓ ਵੀਰੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਠੀਕ ਹੈ।